ਹੈਲੋ ਜੀ ਵੈਲਕਮ ਟੂ ਮਾਈ ਨਿਊ ਵਲੌਗ ਸਿੰਪਲ ਲਾਈਫ ਹਲੋ ਜੀ ਅੱਜ ਅਸੀਂ ਜਾ ਰਹੇ ਹਾਂ ਬੂਵੇ ਬੂਵੇ ਜਿਹੜਾ ਇੱਕ ਫਰਾਂਸ ਦਾ ਸ਼ਹਿਰ ਆ 에어ਪੋਰਟ ਵੀ ਪੈਂਦਾ ਉੱਥੇ ਤੇ ਉੱਥੇ ਹੀ ਲੱਗਦੀ ਗੱਡੀਆਂ ਦੀ ਨਿਲਾਮੀ ਹੁੰਦੀ ਹੈ ਤੇ ਅਸੀਂ ਉਸ ਨਿਲਾਮੀ ਤੇ ਹੀ ਜਾ ਰਹੇ ਹਾਂ ਤੇ ਉੱਥੇ ਬੋਲੀ ਦੇਣੀ ਪੈਂਦੀ ਹੈ ਗੱਡੀ ਦੀ ਤੇ ਅਸੀਂ ਵੀ ਬੋਲੀ ਦਵਾਂਗੇ ਜਿਹੜੀ ਅਸੀਂ ਪਹਿਲਾਂ ਗੱਡੀ ਆਪਣੀ ਲਈ ਸੀਗੀ ਤਾਂ ਉਹ ਵੀ ਇੱਥੋਂ ਹੀ ਲਈ ਸੀਗੀ ਬੋਲੀ ਤਾਂ ਤਾਂ ਬਹੁਤ ਵਧੀਆ ਡੀਲ ਨਿਕਲੀ ਸੀਗੀ ਉਹ ਸਾਡੇ ਕੋਲ ਹੈ ਤਾਂ ਹੈ ਵੱਡੀ ਵੱਡੀ ਸਾਡੇ ਕੋਲ ਗੱਡੀ ਹੈਗੀ ਆ ਪਰ ਇਹ ਗੱਡੀ ਬਲ ਨੂੰ ਕੰਮ ਲਈ ਚਾਹੀਦੀ ਹੈ ਇਸ ਕਰਕੇ ਅਸੀਂ ਸੋਚਿਆ ਵੀ ਅਸੀਂ ਜਾਂਦੇ ਹਾਂ ਉੱਥੇ ਤਾਂ ਉੱਥੇ ਜਾ ਕੇ ਗੱਡੀ ਕੋ ਸਿਲੈਕਟ ਕਰਦੇ ਜੇ ਕੋਈ ਪਸੰਦ ਆ ਗਈ ਤਾਂ ਠੀਕ ਆ ਨਹੀਂ ਤਾਂ ਫਿਰ ਅਗਲੀ ਵਾਰੀ ਸਹੀ ਓਕੇ ਜੀ ਮਿਲਦੇ ਆ ਤੁਹਾਨੂੰ ਹਲਕੋਪਾ ਆਕਸ਼ਨ ਆ ਉਹਦਾ ਨਾਮ ਓਕੇ ਆਹ ਪਾਰਕਿੰਗ ਹੋਏ ਪਹੁੰਚਨੇ ਆ

ਜਾਤੇ ਆਇਥੇ ਸੰਵਿਚ ਖਾ ਸਕਦੇ ਤੁਸੀਂ ਉਹ ਅੱਗੇ ਵੀ ਸਾਰੀਆਂ ਵੱਡੀਆਂ ਗੱਡੀਆਂ ਕੈਮੀਓ ਵਗੈਰਾ ਲੱਗੇ ਹੋਏ ਤੇ ਹਾ ਜਿਹੜਾ ਅੰਦਰ ਹੁੰਦਾ ਇੱਥੇ ਬੋਲੀ ਚੱਲ ਰਹੀ ਹੰਦੀ ਤਾਂ ਉਹ ਸਾਹਮਣੇ ਗੱਡੀਆਂ ਦੇਖਦੇ ਹੋਏ ਪਤਾ ਨਹੀਂ ਹੁਣ ਸਾਹਮਣੇ ਅਸੀਂ ਲੇਟ ਆਏ ਤਾਂ ਖਾਣ ਦੇ ਆ ਕੇ ਨਹੀਂ De 9, de km selon les les 000 km seulement, j'ai permis qui se dire... Ah, Vous ah, en Non, 3005 c'est là. C'est bon. Ah, c'est pas moi, 3006 le live. Et 3007. Plus 3006 Non, ah, 306 non. Ah, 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 Bon, non, vas-y, 3006 le live. Allez, Ah, ah C'est la Peugeot, non, peugeot c'est ça ले 2 जुलाई 2015 10:00 बजे अलनाजेदा 2600 दि 2600 2020 2025 2020 ਅਜੂਜੇ ਦੰਤ ਅਜੇ ਸੀ ਸੇਬ ਸਸੋਂ ਤੱਕ ਨਕਲੀਆ ਕਦੇ 2020 ਤੋਂ ਸੰਗਰ ਹੈ ਜੀ ਆਸ਼ਨਾਲ ਕੱਢਿਆ ਉੱਥੇ ਦੇਖ ਸਕਦੇ ਹਾਂ ਹੁਣ ਕੋਈ ਵੀ ਨਹੀਂ ਹੈਗਾ le ticket Safira ਉਹ ਇਹ ਦੋਹਾਂ ਤੋਂ ਵੀ ਦਸੰਨੇ ਸੀ। ਵਾਹ। ਸੀ ਤੇ 3 2007 ਮਾਡਲ ਆ। ਉੱਥੇ ਦੇਖ ਮਾਡਲ ਦੇ ਸਾਰਾ ਕੁਝ ਦੇ ਫਿਲਮਾੜਾ ਰਹੀ ਹੈ ਨਾ। ਆ ਰਹੀ ਹੈ ਜੀ ਨੂੰ ਭਾਗ ਮਿਲ ਰਾਇ। ਸਸਤਨ ਕਿ ਸ਼ੌਤ ਦਾ ਨੋ ਨਾ ਸਸੰਸੰਦ ਆ ਰਹੀ ਹੈ ਕਿਸ਼ਣ। 13200 ਦੀ ਗੱਡੀ ਸਾਂ। ਆ 13200 ਦੀ। 22 ਮਾਡਲ ਆ। ਇੱਕ ਮਗਾਨ ਚੱਲੀ ਵੀ ਬੋਲੋ 35 ਹੋਈ ਆ। Ha Ha Fein 30 La... Loma... Sogse... Loma... Nei a-gay ar 1... 2... 3... 4... 518... 518... 518... 4... 518... 518... 518...

ग्यारह हजार ग्यारह हज़ार सौ ग्यारह हज़ार सौ तो यही बने 5.4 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

फोर्टी थ्री थाउजेंड सात सौ फोर्टी थ्री थाउजेंड आठ सौ एक्स सौ पड़ताली हजार तीन सौ की ग्डी पर हजे कंटिन्यू बोली चल रही चार सौ हो गया पैंताली हज़ार चार सौ पैंताली हज़ार पौ 39 200. Écoutez, je pense qu'on peut arriver aux 50 000, parce que c'est une voiture d'exception. C'est surtout de, ben, la vie donc ça ne peut prendre que 40. C'est le 8 qu'on a. À 50 000, je pense que c'est non plus, on est arrivé on au cas de 8. Pas de terrain. Dernière chance. 50 000 live, une fois. 50 000 lives, deux fois. 50 000 de à, ah, bien, bien. à FUGÉ, bravo, oui, 50 000, bravo pour les 554. Oui, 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 oui. Oh, à fait... oui. 500, en 100% électrique, on retire le 622, réserve pro de l'automobile. Réserve au pro, pure tech, réserve pro de l'automobile, Qui la prend On pro, n'y a pas de pro. ਪਛਲੇ ਪਛਾਈ ਮੈਨੂੰ ਪਤਾ ਫਸ ਗਿਆ ਆਹ ਵਾਲੀ ਜਿਹੜੀ ਦਿੱਤੀ ਹੈ ਇਹ ਸੀ ਸਿਲੈਕਟ ਕੀਤੀ ਕੋਈ ਸੀ ਤੇ ਇਹਦੇ ਤੇ ਬੋਲੀ ਦੇ ਰਿਹਾ ਬਲੂ ਆ ਦੇਖੋ ਉਹ ਹੱਥ ਘੜਾ ਕਰ ਰਿਹਾ ਪੁੱਤ ਮਤਲਬ ਕਿ ਜਿੰਨੇ ਵਾਰੀ ਹੱਥ ਖੜੇ ਕਰੀ ਜਾਉਗੇ ਉਹਨੇ ਵਜ੍ਹਾ ਦਾ ਡਾਟ ਜਿਹੜਾ ਪ੍ਰਾਈਸ ਆ ਉਹ ਵਧ ਜਣਾ ਉਹ ਜਾਣ ਦੇ ਗੱਲ ਸੈਲ ਵੀ ਸੈਲ ਵੀ ਪਾਉਣਾ ਹੁਣ ਇਹ ਅੱਗੇ ਜਾ ਕੇ ਇਹਨਾਂ ਦਾ ਸਾਰਾ ਕੁਝ ਪ੍ਰੋਸੀਡਰ ਕਰਨਾ ਹੁੰਦਾ ਨਾ ਜਦੋਂ ਗੱਡੀ ਤੁਸੀਂ ਲੈ ਲਓ ਤੇ ਫਿਰ ਇਹ ਅੱਗੇ ਕਾਊਂਟਰ ਤੇ ਬੁਲਾ ਲੈਂਦੇ ਆ ਬੁਲਾ ਕੇ ਤੇ ਫਿਰ ਤੁਹਾਡੇ ਕਾਰਡ ਚ ਇਹ 500 ਯੂਰੋ ਕੱਟ ਦਈ ਆ ਇਹ ਤੁਹਾਨੂੰ ਪੇਪਰ ਬਣਾ ਕੇ ਦੇ ਦਿੰਦੇ ਆ ਤੇ ਉੱਥੇ ਨਾਲ ਦਾ ਆਫਿਸ ਹੈਗਾ ਤੁਸੀਂ ਉੱਥੇ ਜਾ ਕੇ ਤਾਂ ਆਪਣੀ ਗੱਡੀ ਦੀ ਸਾਰੀ ਕਰ ਸਕਦੇ ਆ 73 ਦੀ ਅਸੀਂ ਇੱਥੋਂ ਗੱਡੀ ਲਈ ਹੈ ਪੇਪਰ ਤੇ ਉਹਨਾਂ ਨੇ ਲਿਖ ਕੇ ਦਿੱਤਾ ਆ ਪੇਪਰ ਤੇ ਉਹਨਾਂ ਨੇ ਲਿਖ ਕੇ ਦੇ ਦਿੱਤਾ ਕਿ 73 ਦੀ ਅਸੀਂ ਗੱਡੀ ਲਈ ਆ ਹੁਣ ਅਸੀਂ ਇੱਥੇ ਆ ਗਏ ਆ ਆਫਿਸ ਦੇ ਵਿੱਚ ਇਹ ਸਾਡਾ ਹੁਣ ਸਾਰਾ ਪੇਪਰ ਵਰਕ ਕਰਨਗੇ ਤੇ ਇਹਨਾਂ ਨੇ ਪੈਸੇ ਵਗੈਰਾ ਲੈਣੇ ਆ ਸਾਰੇ ਕੋਈ ਇੱਥੇ ਕੈਸ਼ ਨਹੀਂ ਚੱਲਦੇ ਕੁਝ ਨਹੀਂ ਚੱਲਦੇ ਸਾਰੇ ਇਹਨਾਂ ਨੇ ਵੈਰਮੋਈ ਕਰਵਾਣੀ ਹਲਕੂਪਾ ਆਕਸ਼ਨ ਸਾਰੇ ਪੈਸੇ ਕਟੀਆਂ ਕਟੀਆਂ ਲਗੀਆਂ ਹਾਂਜੀ ਅਸੀਂ ਗੱਡੀ ਲੈ ਲਈ ਐ ਤੇ ਗੱਡੀ ਅਸੀਂ ਲਈ ਐ ਸੈਨਿਕ ਕੈਥ ਤੇ ਮਾਡਲ ਹੈਗਾ 2020 ਤੇ 870 700 3 7300 ਦੀ ਗੱਡੀ ਲਈ ਸੀ ਜਿਹਦੇ ਚੋਂ ਸਾਨੂੰ 1300 ਯੂਰੋ ਜਿਹੜਾ ਆ ਫਰੇਪਿਆ ਆ ਇਹਨਾਂ ਦਾ ਸਾਰਾ ਮਿਲ ਆ ਮਲੂਕ ਫਰੇ ਵੀ ਪੈਂਦਾ ਨਾ ਗੱਡੀ ਤੇ ਤੇ ਬਾਕੀ ਸਾਨੂੰ ਪਈ ਐ ਇਹੇ 8600 ਦੀ ਗੱਡੀ ਤੇ ਗੱਡੀ ਅਸੀਂ ਹੁਣ ਲੈ ਲਈ ਆ ਜਿਹੜੇ ਇਹਨਾਂ ਦਾ ਡਿਲੀਵਰੀ ਟਾਈਮ ਆ ਇਹ 3:30 ਵਜੇ ਤੱਕ ਡਿਲੀਵਰੀ ਦਿੰਦੇ ਆ ਗੱਡੀ ਦੀ ਤਾਂ ਪਰ ਸਾਨੂੰ ਟਾਈਮ ਉੱਪਰ ਹੋ ਗਿਆ ਸੀਗਾ ਉੱਥੇ ਆਫਿਸ ਦੇ ਵਿੱਚ ਹੀ ਪੇਪਰ ਵਰਕ ਕਰਦੇ ਹੋਏ ਸਾਨੂੰ ਕਾਫੀ ਟਾਈਮ ਹੋ ਗਿਆ ਨਾਲ ਪੇਮੈਂਟ ਕਰਦੇ ਹੋਏ ਇਹ ਇਹਨਾਂ ਨੂੰ ਟਾਈਮ ਹੋ ਗਿਆ ਤੇ ਅਸੀਂ ਫਿਰ ਗੱਡੀ ਲੈ ਕੇ ਨਹੀਂ ਆਏ ਤੇ ਹੁਣ ਕੱਲ ਇਹਨਾਂ ਕੋ ਲੈਣੀ ਆ ਗੱਡੀ ਕੱਲ ਇਹਨਾਂ ਨੇ ਸਾਨੂੰ ਦੱਸ ਦਿੱਤਾ ਹੈ ਵੀ ਤੁਸੀਂ 7:00 ਵਜੇ ਤੱਕ ਆਪਣੀ ਗੱਡੀ ਲੈ ਜਾਓ ਤੇ ਕੱਲ ਲੈ ਆ ਜਮਾਂਗੇ ਗੱਡੀ ਤੇ ਅੱਜ ਸਾਰਾ ਪ੍ਰੋਸੀਜਰ ਜਿਹੜਾ ਆ ਇਹਦਾ ਖਤਮ ਹੋ ਗਿਆ ਆ ਐਸੀ ਲੈ ਗਈ ਸੀ ਕੱਲ ਤੇ ਅੱਜ ਉਹਦੀ ਡਿਲੀਵਰੀ ਦਿੱਤੀ ਹੈ ਗੱਡੀ ਲੱਗੀ ਉੱਤੇ ਆ ਗੱਡੀ ਆ ਗਈ ਹੈ ਹਾਂਜੀ ਆ ਹੁਣ ਘਰ ਲੈ ਆਂਦੀ ਹੈ ਗੱਡੀ ਤੇ ਅਸੀਂ ਵੀ ਹੁਣੇ ਦੇਖੀ ਆ ਗੱਡੀ ਕਿਉਂਕਿ ਕੱਲ ਅਸੀਂ ਲੇਟ ਪਹੁੰਚੇ ਸੀਗੇ ਉਹ ਗੱਡੀਆਂ ਪਹਿਲਾਂ ਦਿਖਾ ਦਿੰਦੇ ਆ ਸਾਰੀਆਂ ਤਾਂ ਅਸੀਂ ਦੇਖੀ ਹੀ ਨਹੀਂ ਸੀ ਗੱਡੀਆਂ ਅਸੀਂ ਐਦਾ ਹੀ ਬੋਲੀ ਦਿੱਤੀ ਬਿਨਾ ਗੱਡੀ ਦੇਖੇ ਤੋਂ ਤੇ ਚਲੋ ਖੁਦਾ ਦਾ ਸ਼ੁਕਰ ਆ ਕਿ ਖੁਦਾ ਸਾਡੇ ਨਾਲ ਸੀ ਤਾਂ ਵਧੀਆ ਗੱਡੀ ਮਿਲ ਗਈ ਸਾਨੂੰ ਬਿਨਾ ਦੇਖੇ ਤੋਂ ਸਾਨੂੰ ਸਾਰਿਆਂ ਨੂੰ ਬਹੁਤ ਪਸੰਦ ਆ ਇਹ ਵੈਸੇ ਵੀ ਅਸੀਂ ਵਾਈਟ ਕਲਰ ਲੈਣਾ ਚਾਹੁੰਦੇ ਸੀਗੇ 7 ਸੀਟਰ ਗੱਡੀ ਆ ਤੇ ਖੁਦਾ ਦਾ ਸ਼ੁਕਰ ਆ ਖੁਦਾ ਨੇ ਸਾਨੂੰ ਗੱਡੀ ਦਿੱਤੀ